ਜੈਸੇ ਜਲ ਮੈਂ ਕਮਲ ਨਿਰਾਲਮ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈਸਾਣੇ। Surat Shabad ਭਵ ਸਾਗਰ ਤਰੀਐ, ਨਾਨਕ ਨਾਮ ਵਿਖਾਣੇ। ਰਹੈ ਏਕਾਂਤ ਏਕੋ ਮਨ ਵਸਿਆ, ਰਹੈ ਇਕਾਂਤ ਏਕੋ ਮਨ ਵਸਿਆ, ਆਸਾ ਮਾਹਿ ਨਿਰਾਸ਼ੋ। ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਅਗੰਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਵਾਹਿਗੁਰੂ। ਮਾਰੂ ਮਹਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਨ ਜਾਵਲ ਰੇ। ਪਦਮਨ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬਹਿ ਨ ਜਾਣਸ ਰੇ, ਭਖਸ ਸਿਵਾਲ ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਖਸ ਰੇ।
ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 990 ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜੋ ਰਹਾਉ ਦੀਆਂ ਪੰਕਤੀਆਂ ਇਸ ਸ਼ਬਦ ਦੇ ਵਿੱਚ ਹਨ। ਆਓ ਪਹਿਲਾਂ ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਕਰੀਏ। ਦਾਦਰ ਤੂੰ ਕਬਹਿ ਨਾ ਜਾਣਸ ਰੇ। ਦਾਦਰ ਡੱਡੂ, ਹੇ ਡੱਡੂ, ਤੂੰ ਕਬਹਿ ਨਾ ਜਾਣਸ ਰੇ, ਤੂੰ ਕਦੀ ਵੀ ਇਹ ਗੱਲ ਨਹੀਂ ਜਾਣਦਾ। ਭਖਸ ਸਿਵਾਲ ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਖਸ ਰੇ। ਭਖਸ ਖਾਣਾ, ਸਿਵਾਲ ਜਾਲਾ, ਜੋ ਕਿ ਪਾਣੀ ਦੇ ਵਿੱਚ ਜਾਲਾ ਆ ਜਾਂਦਾ ਹੈ। ਭਖਸ ਸਿਵਾਲ ਬਸਸ ਨਿਰਮਲ ਜਲ, ਹੇ ਡੱਡੂ, ਤੂੰ ਨਿਰਮਲ ਜਲ ਦੇ ਵਿੱਚ ਵਸਦਾ ਹੈ। ਅੰਮ੍ਰਿਤ ਨਾ ਲਖਸ ਰੇ, ਇਸ ਅੰਮ੍ਰਿਤ ਵਰਗੇ ਪਾਣੀ ਦੀ ਤੈਨੂੰ ਸੋਝੀ ਨਹੀਂ ਹੈ। ਭਖਸ ਸਿਵਾਲ, ਤੂੰ ਇਸ ਪਾਣੀ ਵਰਗੇ ਅੰਮ੍ਰਿਤ ਨੂੰ ਛੱਡ ਕੇ ਸਿਵਾਲ ਜਾਲਾ ਖਾ ਰਿਹਾ ਹੈ। ਇਹ ਗੱਲ ਸਤਿਗੁਰੂ ਜੀ ਇੱਕ ਡੱਡੂ ਨੂੰ ਲੈ ਕੇ ਸੰਬੋਧਨ ਕਰਦੇ ਹੋਏ ਕਹਿ ਰਹੇ ਹਨ, ਪਰ ਹੈ ਇਹ ਮਨਮੁਖ ਲਈ ਹੈ ਕਿ ਮਨਮੁਖ ਕੀ ਹੈ, ਉਹ ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਖਾ ਰਿਹਾ ਹੈ। ਇਸ ਤਰ੍ਹਾਂ ਇੱਥੇ ਸਤਿਗੁਰੂ ਜੀ ਡੱਡੂ ਦਾ ਵਰਤਾਂਤ ਲੈ ਕੇ ਸਾਨੂੰ ਉਪਦੇਸ਼ ਕਰਦੇ ਹਨ ਕਿ ਹੇ ਡੱਡੂ, ਤੂੰ ਕੁਛ ਜਾਣਦਾ ਨਹੀਂ ਹੈ, ਤੂੰ ਨਿਰਮਲ ਜਲ ਦੇ ਵਿੱਚ ਵਸ ਰਿਹਾ ਹੈ, ਉਹ ਜਲ ਜੋ ਅੰਮ੍ਰਿਤ ਰੂਪ ਹੈ, ਪਰ ਤੂੰ ਉਸ ਜਲ ਨੂੰ ਛੱਡ ਕੇ ਸਿਵਾਲ ਜਾਲੇ ਨੂੰ ਖਾ ਰਿਹਾ ਹੈ। ਇਹ ਹੈ ਰਹਾਉ ਦੀਆਂ ਪੰਕਤੀਆਂ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਨ ਜਾਵਲ ਰੇ। ਪਦਮਨ, ਪਦਮ ਤੋਂ ਕਮਲ ਦਾ ਫੁੱਲ, ਜਾਵਲ ਜਾਲਾ, ਬਿਮਲ ਬੀਮਲ, ਮਲ ਤੋਂ ਬਿਨਾ, ਅਰਥਾਤ ਪਵਿੱਤਰ। ਬਿਮਲ ਮਝਾਰ ਬਸਸ ਨਿਰਮਲ ਜਲ, ਹੇ ਡੱਡੂ, ਤੂੰ ਬਿਮਲ ਸਾਫ਼ ਸੁਥਰੇ ਸਰੋਵਰ ਦੇ ਵਿੱਚ, ਸਾਫ਼ ਨਿਰਮਲ ਜਲ ਪਾਣੀ ਦੇ ਵਿੱਚ ਰਹਿ ਰਿਹਾ ਹੈ। ਉਸੇ ਜਲ ਦੇ ਵਿੱਚ ਪਦਮਨ ਜਾਵਲ ਰੇ, ਉਸ ਦੇ ਵਿੱਚ ਪਦਮਨ ਕਮਲ ਦਾ ਫੁੱਲ ਵੀ ਹੈ ਅਤੇ ਜਾਲਾ ਵੀ ਹੈ। ਪਦਮਨ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ ਰੇ। ਪਦਮਨ ਕੌਲ ਦਾ ਜੋ ਫੁੱਲ ਹੈ, ਉਹ ਜਾਵਲ ਜਾਲੇ ਦੇ ਵਿੱਚ ਰਹਿ ਰਿਹਾ ਹੈ ਅਤੇ ਜਲ ਰਸ ਅਤੇ ਪਾਣੀ ਦੇ ਵਿੱਚ ਵੀ ਰਹਿ ਰਿਹਾ ਹੈ। ਸੰਗ ਦੋਖ ਨਹੀਂ ਰੇ, ਪਰ ਉਸ ਨੂੰ ਜਾਲੇ ਦਾ ਜਾਂ ਪਾਣੀ ਦਾ ਕੋਈ ਵੀ ਐਬ ਨਹੀਂ ਲੱਗਦਾ, ਕਿਉਂਕਿ ਕੌਲ ਜੋ ਦਾ ਫੁੱਲ ਹੈ, ਉਹ ਭਾਵੇਂ ਚਿੱਕੜ ਦੇ ਵਿੱਚ ਉੱਗਿਆ ਹੋਵੇ, ਉਹ ਸਦਾ ਹੀ ਉਸ ਤੋਂ ਨਿਰਲੇਪ ਰਹਿੰਦਾ ਹੈ। ਇਸੇ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਪਦਮਨ ਜਾਵਲ ਜਲ ਰਸ ਸੰਗਤ। ਕੌਲ ਦਾ ਫੁੱਲ ਹੈ, ਉਹ ਜਾਲੇ ਅਤੇ ਜਲ ਦੇ ਰਸ ਅਤੇ ਪਾਣੀ ਦੀ ਸੰਗਤ ਦੇ ਵਿੱਚ ਰਹਿੰਦਾ ਹੈ। ਸੰਗ ਦੋਖ ਨਹੀਂ ਰੇ, ਪਰ ਉਸ ਨੂੰ ਕੋਈ ਵੀ ਇਹਨਾਂ ਦੋਨਾਂ ਦਾ ਐਬ ਨਹੀਂ ਲੱਗਦਾ, ਨਾ ਤਾਂ ਜਾਲੇ ਦਾ ਅਤੇ ਨਾ ਹੀ ਪਾਣੀ ਦਾ। ਦਾਦਰ ਤੂੰ ਕਬਹਿ ਨ ਜਾਨਸ ਰੇ, ਭਖਸ ਸਿਵਾਲ, ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਖਸ ਰੇ। ਰਹਾਉ। ਬਸ ਜਲ ਨਿਤ ਨਾ ਵਸਤ ਅਲੀਅਲ, ਮੇਰ ਚਚਾ ਗੁਣ ਰੇ। ਅਲੀਅਲ ਭੌਰਾ, ਚਚਾ ਚੂਸਣਾ, ਮੇਰ ਸੁਮੇਰ ਪਰਬਤ ਅਰਥਾਤ ਚੋਟੀ ਤੇ, ਗੁਣ ਰਸ। ਬਸ ਜਲ ਨਿਤ, ਹੇ ਡੱਡੂ, ਤੂੰ ਜਲ ਦੇ ਵਿੱਚ ਹੀ ਸਦਾ ਵਸਦਾ ਹੈ। ਬਸ ਜਲ ਨਿਤ, ਜਲ ਦੇ ਵਿੱਚ ਹੀ ਸਦਾ ਵਸਦਾ ਹੈ, ਪਰ ਜੋ ਭੌਰਾ ਹੈ, ਉਹ ਤਾਂ ਜਲ ਦੇ ਵਿੱਚ ਨਹੀਂ ਵਸਦਾ। ਨਾ ਵਸਤ ਅਲੀਅਲ, ਅਲੀਅਲ ਭੌਰਾ, ਭੌਰਾ ਤਾਂ ਜਲ ਦੇ ਵਿੱਚ ਨਹੀਂ ਵਸਦਾ, ਪਰ ਉਹ ਮੇਰ ਚਚਾ ਗੁਣ ਰੇ, ਉਹ ਕਮਲ ਦੇ ਫੁੱਲ ਦੀ ਚੋਟੀ ਤੇ ਆ ਕੇ ਬੈਠ ਕੇ ਰਸ ਨੂੰ ਚੂਸਦਾ ਹੈ। ਤੂੰ ਜਲ ਦੇ ਵਿੱਚ ਰਹਿੰਦਾ ਹੋਇਆ ਵੀ ਉਹ ਰਸ ਨਹੀਂ ਪ੍ਰਾਪਤ ਕਰਦਾ, ਪਰ ਇੱਕ ਭੰਵਰਾ ਜੋ ਕਿ ਜਲ ਦੇ ਵਿੱਚ ਨਹੀਂ ਰਹਿ ਰਿਹਾ, ਉਹ ਆ ਕੇ ਕਮਲ ਦੀ ਚੋਟੀ ਤੋਂ ਉਸ ਦਾ ਰਸ ਚੂਸਦਾ ਹੈ। ਚੰਦ ਕੁਮੁਦਨੀ ਦੂਰੋਂ ਨਿਵਸਸ ਅਨਭਉ ਕਾਰਣ ਰੇ। ਜਿਸ ਤਰ੍ਹਾਂ ਕਮਲ ਦਾ ਫੁੱਲ ਦਿਨ ਨੂੰ ਸੂਰਜ ਦੇ ਚੜ੍ਹੇ ਤੇ ਖਿੜਦਾ ਹੈ, ਇਸੇ ਤਰ੍ਹਾਂ ਹੀ ਇੱਕ ਜੋ ਕੁਮੁਦਨੀ ਦਾ ਫੁੱਲ ਹੈ, ਜਿਸ ਨੂੰ ਕੰਮੀ ਦਾ ਫੁੱਲ ਵੀ ਕਿਹਾ ਜਾਂਦਾ ਹੈ, ਉਹ ਰਾਤ ਨੂੰ ਚੰਦ ਚੜ੍ਹੇ ਤੇ ਖਿੜਦਾ ਹੈ। ਚੰਦ ਕੁਮੁਦਨੀ ਦੂਰੋਂ ਨਿਵਸਸ ਅਨਭਉ ਕਾਰਣ ਰੇ। ਜਦੋਂ ਚੰਦ ਚੜ੍ਹਦਾ ਹੈ ਤਾਂ ਜੇ ਕੰਮੀ ਦਾ ਫੁੱਲ ਜੋ ਹੈ, ਉਹ ਚੰਦ ਨੂੰ ਦੇਖ ਕੇ ਖਿੜ ਜਾਂਦੀ ਹੈ ਅਤੇ ਉਸ ਦੇ ਵੱਲ ਆਪਣਾ ਸਿਰ ਨਿਵਾਉਂਦੀ ਹੈ। ਕਿਉਂ ਨਿਵਾਉਂਦੀ ਹੈ? ਅਨਭਉ ਕਾਰਣ ਰੇ, ਕਿਉਂਕਿ ਉਸ ਨੂੰ ਚੰਦਰਮਾ ਦੀ ਅੰਦਰੋਂ ਦਿਲ ਤੋਂ ਖਿੱਚ ਹੈ। ਅੰਮ੍ਰਿਤ ਖੰਡ ਦੁੱਧ ਮਧ ਸੰਚਸ ਤੂੰ ਬਣ ਚਾਤੁਰ ਰੇ। ਆਪਣਾ ਆਪ ਤੂੰ ਕਬਹੂ ਨਾ ਛੋਡਸ ਪਿਸਨ ਪ੍ਰੀਤ ਜਿਉ ਰੇ। ਪਿਸਨ ਚਿੱਚੜ ਜੋ ਕਿ ਪਸ਼ੂ ਦੇ ਥਣਾਂ ਦੇ ਨਾਲ ਚਿੰਬੜੇ ਹੁੰਦੇ ਹਨ, ਉਸ ਥਣਾਂ ਤੋਂ ਉਸ ਪਸ਼ੂ ਦਾ ਖੂਨ ਚੂਸਦੇ ਹਨ। ਸਤਿਗੁਰੂ ਜੀ ਇੱਥੇ ਵਰਤਾਂਤ ਦੇ ਰਹੇ ਹਨ ਕਿ ਜੋ ਪਿੱਸਣ ਹੈ, ਜੋ ਚਿੱਚੜ ਹੈ, ਉਹ ਪਸ਼ੂ ਦੇ ਥਣਾਂ ਦੇ ਨਾਲ ਚੰਬੜ ਕੇ ਉਸ ਦਾ ਖੂਨ ਚੂਸਦਾ ਹੈ, ਪਰ ਉਸੇ ਹੀ ਥਣਾਂ ਦੇ ਵਿੱਚ ਦੁੱਧ ਵੀ ਹੈ। ਉਹ ਦੁੱਧ ਨਹੀਂ ਪੀਂਦਾ, ਬਲਕਿ ਉਹ ਖੂਨ ਹੀ ਪੀਂਦਾ ਹੈ। ਅੰਮ੍ਰਿਤ ਖੰਡ ਦੂਧ ਮਧ ਸੰਚਸ, ਉਸ ਪਰਮਾਤਮਾ ਨੇ ਇਹ ਦੁੱਧ ਜੋ ਹੈ, ਖੰਡ, ਮਿੱਠਾ ਸ਼ੱਕਰ, ਮਧੂ, ਸ਼ਹਿਦ ਰੂਪ ਜੋ ਅੰਮ੍ਰਿਤ ਬਣਿਆ ਹੋਇਆ, ਜੋ ਮਿਠਾਸ ਨਾਲ ਭਰਿਆ ਹੋਇਆ ਹੈ, ਉਸ ਪਰਮਾਤਮਾ ਨੇ ਪਸ਼ੂ ਦੇ ਥਣਾਂ ਦੇ ਵਿੱਚ ਸੰਚਸ ਇਕੱਠਾ ਕੀਤਾ ਹੋਇਆ ਹੈ। ਤੂੰ ਬਣ ਚਾਤੁਰ ਰੇ, ਆਪਣਾ ਆਪ ਤੂੰ ਕਬਹੂ ਨਾ ਛੋਡਸ, ਪਿੱਸਣ ਪ੍ਰੀਤ ਜਿਉ ਰੇ। ਪਿੱਸਣ, ਜਿਸ ਤਰ੍ਹਾਂ ਚਿੱਚੜ ਨੂੰ ਪ੍ਰੀਤ ਹੁੰਦੀ ਹੈ ਲਹੂ ਦੇ ਨਾਲ, ਉਹ ਉਸ ਥਣਾਂ ਦੇ ਵਿੱਚੋਂ ਦੁੱਧ ਨਹੀਂ ਪੀਂਦਾ ਜਿਹੜਾ ਕਿ ਅੰਮ੍ਰਿਤ ਰੂਪ ਦੁੱਧ ਹੈ, ਪਰ ਉਹ ਉਸ ਥਣਾਂ ਦੇ ਵਿੱਚੋਂ ਖੂਨ ਪੀਂਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿ ਰਹੇ ਹਨ, ਤੂੰ ਬਣ ਚਾਤੁਰ ਰੇ, ਹੇ ਡੱਡੂ, ਤੂੰ ਪਾਣੀ ਦੇ ਵਿੱਚ ਵਸ ਕੇ ਚਤੁਰ ਚਲਾਕ ਬੰਦਾ ਹੈ। ਆਪਣਾ ਆਪ ਤੂੰ ਕਬਹੂ ਨਾ ਛੋਡਸ। ਤੂੰ ਆਪਣਾ ਆਪ, ਆਪਣਾ ਜੋ ਗੁਣ ਹੈ, ਉਹਨੂੰ ਕਦੀ ਨਹੀਂ ਤਿਆਗਦਾ। ਤੂੰ ਅੰਦਰ ਪਾਣੀ ਦੇ ਵਿੱਚੋਂ ਜਾਲਾ ਹੀ ਖਾਂਦਾ ਹੈ, ਪਰ ਉਸ ਪਾਣੀ ਦੇ ਵਿੱਚ ਕੌਲ ਫੁੱਲ ਵੀ ਉੱਗਿਆ ਹੋਇਆ ਹੈ, ਤੂੰ ਕੌਲ ਫੁੱਲ ਦਾ ਰਸ ਨਹੀਂ ਚੂਸਦਾ, ਇਸ ਕਰਕੇ ਤੂੰ ਆਪਣਾ ਗੁਣ ਨਹੀਂ ਤਿਆਗਦਾ। ਪੰਡਤ ਸੰਗ ਵਸੈ ਜਨ ਮੂਰਖ, ਆਗਮ ਸਾਸ ਸੁਣੇ। ਆਗਮ ਵੇਦ, ਸਾਸ ਸ਼ਾਸਤਰ, ਪੰਡਤ ਵਿਦਵਾਨ ਲੋਕ, ਮੂਰਖ ਲੋਕ ਜੋ ਹਨ, ਪੰਡਤ ਸੰਗ ਵਸੈ ਜਨ ਮੂਰਖ, ਜੋ ਮੂਰਖ ਲੋਕ ਹਨ, ਉਹ ਵਿਦਵਾਨਾਂ ਦੀ ਸੰਗਤ ਦੇ ਵਿੱਚ ਵਸਦੇ ਹਨ। ਆਗਮ ਸਾਸ ਸੁਣੇ, ਅਤੇ ਵੇਦ ਸ਼ਾਸਤਰ ਵੀ ਸੁਣਦੇ ਹਨ, ਪਰ ਉਹ ਮੂਰਖ ਦੇ ਮੂਰਖ ਹੀ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਖਿਆਲ ਉਹਨਾਂ ਦੇ ਵਿੱਚ ਨਹੀਂ ਹੁੰਦਾ, ਉਹਨਾਂ ਦੀ ਸੁਰਤ ਉਹਦੇ ਵਿੱਚ ਨਹੀਂ ਹੁੰਦੀ। ਜਿਤਨਾ ਚਿਰ ਸੁਰਤ ਵਿੱਚ ਨਹੀਂ ਹੈ, ਉਤਨਾ ਚਿਰ ਉਹ ਮੂਰਖ ਦੇ ਮੂਰਖ ਹੀ ਰਹਿਣਗੇ। ਉਹਨਾਂ ਦੇ ਵਿੱਚ ਸਾਰੇ ਅਵਗੁਣ ਹੀ ਭਰੇ ਰਹਿਣਗੇ, ਉਹਨਾਂ ਦੇ ਵਿੱਚ ਕੋਈ ਵੀ ਗੁਣ ਨਹੀਂ ਆ ਸਕਦਾ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਬੈਠੇ ਸ਼ਬਦ ਤਾਂ ਸੁਣਦੇ ਹਾਂ, ਪਰ ਜੇਕਰ ਸੁਰਤ ਸ਼ਬਦ ਦੇ ਵਿੱਚ ਨਹੀਂ ਹੈ, ਤਾਂ ਫਿਰ ਸਾਡੇ ਅੰਦਰ ਉਹ ਗੁਣ ਨਹੀਂ ਪੈਦਾ ਹੋਣਗੇ। ਇਹੀ ਵਰਤਾਂਤ ਨੂੰ ਲੈ ਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਇੱਥੇ ਕਰਦੇ ਹਨ ਕਿ ਪੰਡਤ ਸੰਗ ਵਸਹਿ ਜਨ ਮੂਰਖ, ਆਗਮ ਸਾਸ ਸੁਣੇ, ਆਪਣਾ ਆਪ ਤੂੰ ਕਬਹੂ ਨਾ ਛੋਡਸ, ਸੁਆਨ ਪੂਛ ਜਿਉ ਰੇ। ਸੁਆਨ ਪੂਛ, ਕੁੱਤੇ ਦੀ ਜੋ ਪੂਛ ਹੁੰਦੀ ਹੈ, ਉਹ ਸਦਾ ਹੀ ਟੇਢੀ ਰਹਿੰਦੀ ਹੈ। ਉਹਨੂੰ ਜਿਤਨਾ ਚਿਰ ਮਰਜ਼ੀ ਸਿੱਧਾ ਕਰੀ ਜਾਓ, ਕਦੀ ਸਿੱਧੀ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਆਪਣਾ ਆਪ ਤੂੰ ਕਬਹੂ ਨਾ ਛੋਡਸ। ਹੇ ਡੱਡੂ, ਤੂੰ ਪਾਣੀ ਵਿੱਚ ਰਹਿੰਦਾ ਹੋਇਆ ਆਪਣਾ ਜੋ ਤੇਰੇ 'ਚ ਅਵਗੁਣ ਹੈ ਕਿ ਤੂੰ ਜਾਲਾ ਹੀ ਖਾਂਦਾ ਹੈ, ਇਹ ਅਵਗੁਣ ਨੂੰ ਕਦੇ ਵੀ ਤੂੰ ਛੋੜਦਾ ਨਹੀਂ। ਇਕ ਪਾਖੰਡੀ ਨਾਮ ਨਾ ਰਾਚੈ, ਇਕ ਹਰ ਹਰ ਚਰਨੀ ਰੇ।
ਇੱਕ ਇਹੋ ਜਿਹੇ ਪਖੰਡੀ ਹਨ ਜੋ ਨਾਮ ਦੇ ਨਾਲ ਤਾਂ ਪਿਆਰ ਨਹੀਂ ਕਰਦੇ, ਨਾਮ ਨਾ ਰਾਚੈ, ਪਰ ਦਿਖਾਉਂਦੇ ਹਾਂ ਅਸੀਂ ਨਾਮ ਦੇ ਨਾਲ ਪਿਆਰ ਕਰਦੇ ਹਾਂ, ਪਰ ਅੰਦਰੋਂ ਉਹਨਾਂ ਦੇ ਅੰਦਰ ਨਾਮ ਦੇ ਨਾਲ ਪਿਆਰ ਨਹੀਂ ਹੈ। ਇੱਕ ਹਰ ਹਰ ਚਰਨੀ ਰੇ, ਪਰ ਇੱਕ ਇਹੋ ਜਿਹੇ ਵੀ ਲੋਕ ਹਨ ਜਿਹੜੇ ਕਿ ਸਦਾ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਹੀ ਜੁੜੇ ਰਹਿੰਦੇ ਹਨ। ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ, ਬਾਣੀ ਨਾਲ ਜੁੜਨਾ, ਸ਼ਬਦਾਂ ਦੇ ਨਾਲ ਜੁੜਨਾ, ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹੈ, ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ। ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ। ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰਸਨਾ ਨਾਮ ਜਪ ਰੇ, ਆਪਣੀ ਰਸਨਾ ਦੇ ਨਾਲ ਉਸ ਵਾਹਿਗੁਰੂ ਦਾ ਨਾਮ ਜਪ। ਪੂਰਬ ਲਿਖਿਆ ਪਾਵਸ, ਉਹ ਵਾਹਿਗੁਰੂ ਕਿਰਪਾ ਕਰਕੇ ਜੋ ਉਸ ਵਾਹਿਗੁਰੂ ਧੁਰ ਤੋਂ ਲੇਖ ਲਿਖੇ ਹੋਏ ਹਨ, ਉਹ ਬਖਸ਼ਿਸ਼ ਕਰ ਦੇਗਾ। ਫਿਰ ਤੇਰੇ ਅੰਦਰ ਨਾਮ ਦੀ ਬਖਸ਼ਿਸ਼ ਹੋ ਜਾਏਗੀ, ਤੇਰੇ ਅੰਦਰ ਨਾਮ ਦੀ ਕਿਰਪਾ ਹੋ ਜਾਏਗੀ, ਜਦੋਂ ਤੂੰ ਰਸਨਾ ਦੇ ਨਾਲ ਉਸ ਵਾਹਿਗੁਰੂ ਦਾ ਨਾਮ ਜਪੇਂਗਾ। ਤੋ ਇੱਥੇ ਸਤਿਗੁਰੂ ਜੀ ਵਰਤਾਂਤ ਲੈ ਰਹੇ ਹਨ ਇੱਕ ਡੱਡੂ ਦਾ, ਜੋ ਕਿ ਪਾਣੀ ਦੇ ਵਿੱਚ ਵਸਦਾ ਹੈ। ਪਾਣੀ ਦੇ ਵਿੱਚ ਜਾਲਾ ਵੀ ਹੈ ਅਤੇ ਪਾਣੀ ਦੇ ਵਿੱਚ ਕਮਲ ਫੁੱਲ ਵੀ ਹੈ। ਉਹ ਡੱਡੂ ਜਾਲਾ ਤਾਂ ਖਾਈ ਜਾਂਦਾ ਹੈ, ਪਰ ਜੋ ਕਮਲ ਫੁੱਲ ਹੈ ਉਸ ਦਾ ਰਸ ਨਹੀਂ ਚੂਸਦਾ, ਉਹ ਜਾਲੇ ਤੱਕ ਹੀ ਸੀਮਤ ਰਹਿੰਦਾ ਹੈ। ਇਸੇ ਤਰ੍ਹਾਂ ਜੋ ਪਖੰਡੀ ਹਨ ਜਾਂ ਮਨਮੁਖ ਕਹਿ ਲਓ, ਉਹ ਆਉਂਦੇ ਹਨ, ਸਤ ਸੰਗਤ ਦੇ ਵਿੱਚ ਆਉਂਦੇ ਹਨ, ਸਤ ਸੰਗਤ ਵਿੱਚ ਬੈਠਦੇ ਹਨ, ਪਰ ਸਤ ਸੰਗਤ ਦੇ ਵਿੱਚ ਬੈਠ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਨਹੀਂ ਜੋੜਦੇ। ਜਿਤਨਾ ਚਿਰ ਸੁਰਤ ਸ਼ਬਦ ਦੇ ਨਾਲ ਨਹੀਂ ਜੁੜੇਗੀ, ਉਤਨਾ ਚਿਰ ਉਹ ਜੋ ਦੈਵੀ ਗੁਣ ਹਨ, ਜਿਨ੍ਹਾਂ ਦੈਵੀ ਗੁਣਾਂ ਨੇ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰਾਣਾ ਹੈ, ਉਹ ਦੈਵੀ ਗੁਣ ਅੰਦਰ ਪ੍ਰਗਟ ਨਹੀਂ ਹੋਣਗੇ। ਤੋ ਇੱਥੇ ਇੱਕ ਡੱਡੂ ਦੀ ਵਰਤਾਂਤ ਲੈ ਕੇ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਹਨ ਕਿ ਅਸਲ ਰਸ ਜੋ ਹੈ ਉਸ ਵਾਹਿਗੁਰੂ ਦਾ ਨਾਮ ਹੈ। ਸਤ ਸੰਗਤ ਦੇ ਵਿੱਚ ਆ ਕੇ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਨਾਮ ਰਸ ਨੂੰ ਅੰਦਰ ਵਸਾਣਾ, ਇਹ ਨਾਮ ਰਸ ਸਾਡੇ ਅੰਦਰ ਵਸੇਗਾ ਤਾਂ ਹੀ ਸਾਡਾ ਜੋ ਇਹ ਜਨਮ ਹੈ ਜੋ ਇਹ ਸਫਲਾ ਹੋ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।